ਜਿੰਨੇ ਵੀ ਮੇਰੇ ਵੀਰ ਬੰਨ੍ਹ ਤੇ ਖੜੇ ਆ, ਉਹਨਾਂ ਨੂੰ ਬੇਨਤੀ ਆ ਵੀ ਥੱਲੇ ਹੋ ਕੇ ਥੈਲੇ ਆ ਜਿਹੜੇ, ਉਹ ਜਿੱਥੇ ਢਾਹ ਲੱਗੀ ਵੀ ਉੱਥੇ ਪਹੁੰਚਾ ਦਿਓ ਨਾਲ ਹੋ ਕੇ। ਹੁਣ ਦੋ ਘੰਟੇ ਤੱਕ ਇੱਥੇ ਪਾਣੀ ਡਬਲ ਹੋਣਾ ਜੀ। ਪਝੱਤਰ ਹਜ਼ਾਰ ਕਿਊਸਿਕ ਪਾਣੀ ਭਾਖੜਾ ਡੈਮ ਦੇ ਵਿੱਚੋਂ ਛੱਡਤਾ ਉਹਨੇ, ਦੋ ਘੰਟੇ ਬਾਅਦ ਸਤਲੁਜ ਤੋਂ ਇੱਥੇ ਛੱਡਿਆ ਜਾਣਾ। ਜੇ ਆਪਾਂ ਹੁਣ ਹੁਣ ਰੋਕ ਗਏ ਫਿਰ ਠੀਕ ਆ, ਜੇ ਪਝੱਤਰ ਹਜ਼ਾਰ ਕਿਊਸਿਕ ਪਾਣੀ ਚੱਲ ਰਿਹਾ, ਇੰਨਾ ਹੀ ਹੋਰ ਆਉਣਾ। ਇੰਨਾ ਹੀ ਹੋਰ ਆਉਣਾ। ਇਹ ਜਿੰਨੀ ਗਤੀ ਹੋਣਾ ਪਾਣੀ ਦੀ ਸਰਕਲ ਬਣਦਾ, ਇਹਨੇ ਡਬਲ ਹੋ ਜਾਣਾ। ਇਹ ਆਪਣੇ ਹੱਥਾਂ 'ਚੋਂ ਬੰਨ੍ਹ ਨੂੰ ਲੈ ਜਾਣੇ ਨੇ ਜੇ ਆਪਾਂ ਥੈਲੇ ਨਾਲ ਲਾਏ। ਆ ਉੱਪਰ ਥੈਲੇ ਪਿਆ ਦਾ ਕੋਈ ਫਾਇਦਾ ਨਹੀਂ ਰਹਿਣਾ। ਤੁਸੀਂ ਇੱਕ ਵਾਰ ਹਿੰਮਤ ਮਾਰ ਕੇ ਇਹਨੂੰ ਥੱਲੇ ਲਾ ਦਿਓ। ਜਾਲ ਬਾਈ, ਮਹਿਕਮੇ ਵਾਲੇ ਵੀਰਾਂ ਨੂੰ ਬੇਨਤੀ ਹੈ, ਜਾਲ ਲਿਆ ਦਿਓ। ਚਾਰ ਦਿਨ ਹੋ ਗਏ ਤੁਹਾਡੀਆਂ ਮਿੰਨਤਾਂ ਕਰਦਿਆਂ ਨੂੰ, ਜਾਲ ਲਿਆ ਦਿਓ, ਬੰਦੇ ਭੇਜ ਦਿਓ ਥੱਲੇ। ਫਿਰ ਬਾਅਦ ਦੇ ਵਿੱਚ ਆ ਜਿਹੜੇ ਪਾਣੀ ਆਪਾਂ ਉਰੇ ਖੜੇ ਦੇਖਦੇ ਆ, ਇਹ ਆਪਣੇ ਘਰਾਂ 'ਚ ਦੇਖਣ ਨੂੰ ਮਿਲਣਾ ਆਪਾਂ ਨੂੰ। ਫਿਰ ਆਪਾਂ ਨੇ ਕੰਬਲ, ਰਜਾਈਆਂ, ਬਿਸਤਰੇ ਕੱਢਦੇ ਨੇ ਫਿਰਨਾ ਉੱਥੇ। ਹੁਣ ਉਰੇ ਹੰਭਲਾ ਮਾਰ ਲਿਆ ਦੋ ਘੰਟੇ ਵਾਸਤੇ ਬਹੁਤ ਆ। ਆਹ ਟੌਰ ਵਾਸਤੇ ਉੱਪਰ ਨਾ ਖੜੋ ਮੇਰਾ ਵੀਰ, ਥੱਲੇ ਨੂੰ ਹੋ ਜਾਓ ਸਾਰੇ ਜਣੇ। ਹਾਂਜੀ ਹਾਂਜੀ। ਆਹ ਸਿਰ ਤੋਂ ਜੀ ਮਾਰੋ ਇੱਕ ਵਾਰ ਝੱਟ ਮੇਰਾ ਵੀਰ, ਆਹ ਲਾਈਨਾਂ ਦੇ ਵਿੱਚ ਲੱਗੋ। ਥੱਲੇ ਉੱਪਰ ਨਾ ਰੱਖੋ, ਥੱਲੇ ਤਾਂ ਪਹੁੰਚਾ ਦਿਓ। ਜਦ ਜਾਲ ਆਊਗਾ ਫਿਰ ਜਾਲ 'ਚ ਪਾ ਲਿਓ, ਨੇੜੇ ਤਾਂ ਪਹੁੰਚਾ ਦਿਓ ਉੱਥੋਂ। ਮਾਰੋ ਜੀ ਇੱਕ ਵਾਰ ਵੀਰ ਬਣ ਕੇ।